ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਕਾਮਨਾ ਕਰਦੇ ਹਾਂ ਸਭ ਦੀ ਤੰਦਰੁਸਤੀ ਦੀ। ਬਾਈ ਸੋਨੀ ਕੋਈ ਜਾਣ ਪਛਾਣ ਦਾ ਮੁਹਤਾਜ ਤਾਂ ਹੈ ਨਹੀਂ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪਹਿਲਾਂ ਤਾਂ ਸਰਪੰਚੀ ਦੇ ਵਿਸ਼ੇ ਨੂੰ ਲੈ ਕੇ, ਫਿਰ ਬੀ ਐਚ ਪੀ ਇਮੀਗ੍ਰੇਸ਼ਨ ਦੇ ਵਿਸ਼ੇ ਨੂੰ ਲੈ ਕੇ, ਹੋਰ ਕਾਫੀ ਸਾਰੇ ਪਿੰਡ ਦੇ ਵਿੱਚ ਬਾਈ ਨੇ ਬਹੁਤ ਸਾਰੇ ਵੱਡੇ ਕੰਮ ਕੀਤੇ ਨੇ। ਸਾਰਿਆਂ ਵਿਸ਼ਿਆਂ ਨੂੰ ਲੈ ਕੇ ਬਾਈ ਚਰਚਾ ਦੇ ਵਿੱਚ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਠੀਕ ਹੋ? ਸਿਹਤਾਂ ਠੀਕ ਨੇ ਬਾਈ?
ਵਧੀਆ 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 ਸੈੱਟ ਹੈ ਬਈ।
ਬਾਈ ਹਾਲ ਹੀ ਦੇ ਵਿੱਚ ਆਪਾਂ ਹੁਣ ਬੜਾ ਖਰਾਬ ਤਾਂ ਕਰਦੇ ਨੇ ਟਾਈਮ, ਸਿੱਧਾ ਹੀ ਮੁੱਦੇ ਤੇ ਆਉਣੇ ਆ।
ਹੂੰ ਹੂੰ
ਤੁਸੀਂ ਨੇ ਇੱਕ ਕੱਲ ਪਰਸੋਂ ਵੀਡੀਓ ਅਪਲੋਡ ਕੀਤੀ ਸੀਗੀ ਵੀ ਆਪਾਂ ਪੰਦਰਾਂ ਸਾਲ ਤੋਂ ਪੱਚੀ ਸਾਲ ਦੇ ਬੱਚਿਆਂ ਦੀਆਂ ਖੇਡਾਂ ਕਰਵਾਇਆ ਕਰਾਂਗੇ, ਪਿੰਡਾਂ 'ਚ ਦੌੜਾਂ ਕਰਵਾਇਆ ਕਰਾਂਗੇ।
ਹੂੰ ਹੂੰ
ਇਹ ਕਨਸੈਪਟ ਬਾਈ ਤੁਹਾਡੇ ਮਾਈਂਡ 'ਚ ਕਿਵੇਂ ਆ ਗਿਆ?
ਇਹ ਬਈ ਮੈਂ ਨਾ ਐਮ ਐਲ ਏ ਸਾਹਿਬ ਤੇ ਭੁੱਚਰ ਸਾਹਿਬ ਨਾਲ, ਜਿਹੜੇ ਮਾਨਸਾ ਦੇ ਚੇਅਰਮੈਨ ਨੇ, ਕਿਸੇ ਪਿੰਡ 'ਚ ਗਿਆ, ਉਹਨਾਂ ਨੇ ਕਿਸੇ ਗਰਾਊਂਡ ਦਾ ਉਦਘਾਟਨ ਕੀਤਾ ਸੀ।
ਜੀ। ਅੱਛਾ, ਓਕੇ।
ਤੇ ਜਦੋਂ ਉੱਥੇ ਮੈਂ ਗਿਆ, ਉੱਥੇ ਮੁੰਡੇ ਦੇਖੇ, ਉਹਨਾਂ 'ਚ ਇੰਨੀ ਚਾਹਤ ਦੇਖੀ ਯਾਰ ਵੀ ਉਹਨਾਂ ਨੇ ਕਿੰਨੇ ਸ਼ੌਂਕ ਨਾਲ ਗਰਾਊਂਡ ਬਣਾਇਆ।
ਹੂੰ ਹੂੰ
ਤਾਂ ਜਦੋਂ ਵੀ ਮੈਂ ਕਿਤੇ ਜਾਂਦਾ ਤਾਂ ਮੇਰੇ ਪਿੰਡ ਯਾਦ ਆ ਜਾਂਦਾ। ਉੱਥੇ ਜਾ ਕੇ ਮੈਨੂੰ ਮੇਰਾ ਪਿੰਡ ਯਾਦ ਆਇਆ।
ਠੀਕ ਹੈ।
ਮੈਂ ਦੇਖਿਆ ਯਾਰ ਵੀ ਆਪਣੇ ਇੰਨਾ ਸੋਹਣਾ ਗਰਾਊਂਡ ਹੈ, ਇਹ ਤਾਂ ਲੋਕ ਗਰਾਊਂਡ ਬਣਾਉਣ ਖਾਤਰ ਹਾੜੇ ਕੱਢਦੇ ਨੇ ਮੰਤਰੀਆਂ ਦੀ, ਸਾਡੇ ਪਿੰਡ 'ਚ ਗਰਾਊਂਡ ਹੋਵੇ, ਵੀ ਆਪਣੇ ਪਿੰਡ ਦੇ ਵਿੱਚ ਇੰਨਾ ਸੋਹਣਾ ਗਰਾਊਂਡ ਹੈ ਵੀ ਆਪਾਂ ਫੇਰ ਵੀ ਕੁਛ ਨਹੀਂ ਕਰ ਰਹੇ।
ਹਾਂ, ਸਹੀ ਗੱਲ ਹੈ। ਹਾਂ,
ਤਾਂ ਕਰਕੇ ਉੱਥੇ ਹੀ ਤਿੰਨ ਦਿਨ ਪਹਿਲਾਂ ਮੇਰੇ ਦਿਮਾਗ 'ਚ ਇਹ ਗੱਲ ਆਈ, ਅਗਲੇ ਦਿਨ ਹੀ ਆਪਾਂ ਵੀਡੀਓ ਬਣਾਤੀ।
ਸਹੀ ਗੱਲ ਹੈ। ਅੱਛਾ, ਠੀਕ ਹੈ।
ਠੀਕ ਹੈ, ਉੱਥੇ ਮੇਰੇ ਦਿਮਾਗ 'ਚ ਗੱਲ ਆਈ, ਮੈਂ ਸੋਚਿਆ ਯਾਰ ਵੀ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਆਪਾਂ ਇੱਧਰ ਕਿਵੇਂ ਲੈ ਕੇ ਆਈਏ।
ਹੂੰ
ਫਿਰ ਮੈਂ ਸੋਚਿਆ ਵੀ ਆਪਾਂ ਨੂੰ ਕੋਈ ਨਾ ਕੋਈ ਜਿਹੜੇ ਮੁਕਾਬਲੇ ਨੂੰ ਉਹ ਵੀ ਕਰਾਉਣੇ ਪੈਣਗੇ। ਫਿਰ ਮੈਂ ਉੱਥੇ ਇਕਵੰਜਾ ਸੌ ਰੁਪਏ ਇਨਾਮ ਰੱਖਤਾ ਵੀ ਜਿਹੜਾ ਨੌਜਵਾਨ ਰੇਸਾਂ 'ਚ ਸਭ ਤੋਂ ਅੱਗੇ ਲੰਘੂਗਾ, ਉਹਨੂੰ ਆਪਾਂ ਇਕਵੰਜਾ ਸੌ ਰੁਪਏ ਆਪਣੇ ਵੱਲੋਂ ਦੇਵਾਂਗੇ।
ਬਿਲਕੁਲ। ਅੱਛਾ। ਹੂੰ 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 ਵਾਹ ਜੀ ਵਾਹ।
ਵੀ ਆਪਾਂ ਕਿਹਨਾਂ ਇੱਕ ਵਾਰੀ ਜਿਹੜੇ ਆਪਣੇ ਨੌਜਵਾਨ ਨੇ ਪਿੰਡ ਦੇ, ਉਹ ਨਸ਼ਿਆਂ ਕਣੀਓਂ ਹਟ ਕੇ ਇੱਧਰ ਨੂੰ ਪਾਈਏ ਆਪਾਂ, ਕਿਉਂਕਿ ਗੱਲ ਕੋਈ ਇਕਵੰਜਾ ਸੌ ਦੀ ਨਹੀਂ, ਇਕਵੰਜਾ ਸੌ ਰਿਸ਼ਤੇ ਵਾਲੇ ਨਾਲ ਬਾਹਲਾ ਕੁਛ ਹੋ ਜਾਊਗਾ।
ਹੂੰ
ਗੱਲ ਇਹ ਕਿਸੇ ਨੂੰ ਜਿੱਤਣ ਦੀ ਖੁਸ਼ੀ ਅੱਡ ਹੀ ਹੁੰਦੀ ਹੈ, ਉਹ ਇਨਾਮ ਚਾਹੇ ਇਕਵੰਜਾ ਸੌ ਦਾ ਹੋਵੇ ਚਾਹੇ ਗਿਆਰਾਂ ਸੌ ਦਾ ਹੋਵੇ, ਉਹਨੂੰ ਜਿੱਤਣ ਦਾ ਸਵਾਦ ਹੀ ਵੱਖਰਾ ਹੈ।
ਬਿਲਕੁਲ ਬਿਲਕੁਲ ਬਾਈ ਬਿਲਕੁਲ। ਹੂੰ ਬਿਲਕੁਲ। ਇੱਕ ਸੋਨੀ ਬਾਈ, ਮੈਂ ਤੁਹਾਡੀ ਵੀਡੀਓ ਦੇਖੀ ਸੀ, ਵੀਡੀਓ ਦੇ ਥੱਲੇ ਕਮੈਂਟ ਵੀ ਬਹੁਤ ਕੀਤੇ ਹੋਏ ਨੇ, ਬਹੁਤ ਲੋਕਾਂ ਨੇ ਤੁਹਾਨੂੰ ਐਪਰੀਸ਼ੀਏਟ ਵੀ ਕੀਤਾ, ਤੇ ਉਹਦੇ ਵਿੱਚ ਬੱਚੀਆਂ ਕਮੈਂਟ ਕਰ ਰਹੀਆਂ ਨੇ, ਆਪਣੇ ਪਿੰਡ ਦੀਆਂ ਵੀ ਨੇ ਤੇ ਹੋਰ ਸਾਈਡਾਂ ਦੇ ਪਿੰਡਾਂ ਦੀਆਂ ਵੀ ਬੱਚੀਆਂ ਕਮੈਂਟ ਕਰ ਰਹੀਆਂ ਨੇ ਵੀ ਕੋਈ ਕੁੜੀਆਂ ਬਾਰੇ ਵੀ ਆਪਣਾ ਪਲਾਨ ਹੈਗਾ ਬਾਈ?
ਹੂੰ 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 ਬਈ ਦੇਖੋ, ਆਪਾਂ ਮੁੰਡਿਆਂ ਬਾਰੇ ਸਟਾਰਟ ਕਰਤਾ ਕੰਮ ਇਹ। ਜੇ ਕੁੜੀਆਂ ਮੈਨੂੰ ਪਤਾ ਲੱਗੂਗਾ ਵੀ ਜੇ ਕੁੜੀਆਂ ਹੈਗੀਆਂ ਨੇ ਪੰਦਰਾਂ ਵੀਹ ਉੱਠਦੀਆਂ ਨੇ, ਜਿੰਨੇ ਮਰਜ਼ੀ ਉੱਠਣ ਕੁੜੀਆਂ, ਦਸ ਪੰਦਰਾਂ ਤੋਂ ਸਟਾਰਟ ਕਰ ਲੈਣ ਕੇਰਾਂ ਪਿੰਡ ਦੇ ਵਿੱਚ, ਆਪਾਂ ਉਹਨਾਂ ਲਈ ਅਲੱਗ ਤੋਂ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਇਹ ਮੁੰਡਿਆਂ ਦੇ ਵਿੱਚ ਹੀ ਕੁੜੀਆਂ ਦਾ ਇਕੱਠਾ ਕਰ ਦਾਂਗੇ, ਮੁੰਡਿਆਂ ਦੀਆਂ ਦੌੜਾਂ ਆਪਾਂ ਅਲੱਗ ਕਰਾ ਦਿਆ ਕਰਾਂਗੇ, ਕੁੜੀਆਂ ਦੀਆਂ ਅਲੱਗ ਕਰਾ ਦਿਆ ਕਰਾਂਗੇ।
ਠੀਕ ਹੈ। ਠੀਕ ਹੈ।
ਬਾਕੀ ਬਈ ਜਿਹੜਾ ਇਹ ਦੌੜਾਂ ਦਾ ਕੰਮ ਹੈ, ਕੋਈ ਇਹ ਇੱਕ ਐਤਵਾਰ ਦੀ ਗੱਲ ਨਹੀਂ ਵੀ ਆਪਾਂ ਆਹ ਐਤਵਾਰ ਰੱਖਤਾ, ਆਪਾਂ ਹਰ ਮਹੀਨੇ ਦੌੜਾਂ ਕਰਾਉਣੀਆਂ ਨੇ, ਹਰ ਮਹੀਨੇ ਹੀ ਇਨਾਮ ਦੇਣਾ।
ਅੱਛਾ, ਹਰ ਮਹੀਨੇ ਦੇ ਐਤਵਾਰ। ਓਕੇ,
ਵੀ ਕੋਈ ਇਹ ਗੱਲ ਨਹੀਂ ਆਪਾਂ ਐਤਕੀ ਆਹ ਹੁਣ ਜਿਵੇਂ ਬਾਈ ਤਰੀਕ ਨੂੰ ਦਿਨ ਐਤਵਾਰ ਨੂੰ ਆਪਣੇ ਪਿੰਡ ਦੌੜਾਂ ਹੋਣਗੀਆਂ, ਹਰ ਮਹੀਨੇ ਦੇ ਲਾਸਟ ਐਤਵਾਰ ਰੱਖਿਆ ਕਰਾਂਗੇ ਆਪਾਂ।
ਠੀਕ ਹੈ। ਠੀਕ ਹੈ
ਮੁੰਡਿਆਂ ਨੂੰ ਆਪਾਂ ਸਾਰੇ ਪਿੰਡ ਦਿਆਂ ਨੂੰ ਬੇਨਤੀ ਕਰਤੀ ਵੀ ਆਪਦਾ ਜਿਹੜਾ ਦੌੜਾਂ ਦਾ ਕੰਮ ਹੈ ਉਹ ਸਟਾਰਟ ਕਰ ਦਿਓ, ਉਹਦੀ ਮਿਹਨਤ ਪ੍ਰੈਕਟਿਸ ਮਿਹਨਤ ਸਟਾਰਟ ਕਰ ਦਿਓ, ਵੀ ਹਰ ਮਹੀਨੇ ਦੌੜਾਂ ਹੋਇਆ ਕਰਨੀਆਂ, ਹਰ ਮਹੀਨੇ ਇਨਾਮ ਦਿਆ ਕਰਾਂਗੇ।
ਜੀ। ਪ੍ਰੈਕਟਿਸ ਸਟਾਰਟ ਕਰ ਦਿਓ। ਹੂੰ ਠੀਕ ਹੈ।
ਇੱਕ ਸੋਨੀ ਬਾਈ, ਜਿਵੇਂ ਹੁਣ ਤੁਸੀਂ ਇਹ ਉਪਰਾਲਾ ਬਹੁਤ ਸੋਹਣਾ ਕੀਤਾ ਹਨਾ, ਬੱਚੇ ਉਹ ਹਰੇਕ ਬੰਦੇ ਦੇ ਇੱਕ ਨਾ ਮਨ 'ਚ ਉਮੀਦ ਹੁੰਦੀ ਹੈ, ਇਨਾਮ ਤਾਂ ਇੱਥੋਂ ਮੋਸਟਲੀ ਗੱਲ ਆ ਤੁਸੀਂ ਦੇ ਹੀ ਦੇਵੋਗੇ, ਵੀ ਅੱਗੇ ਵੀ ਤੁਸੀਂ ਨੇ ਸੋਚਿਆ ਵੀ ਪਲਾਨ ਵੀ ਉਹ ਬੱਚਿਆਂ ਨੂੰ ਬਾਹਰ ਲੈ ਕੇ ਜਾਣ ਦੀ ਕੋਈ ਮਾੜਾ ਮੋਟਾ?
ਹੂੰ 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 ਜੇ ਮੈਨੂੰ ਲੱਗੂਗਾ ਬਾਈ ਵੀ ਮੇਰਾ ਪਿੰਡ ਮੇਰਾ ਸਾਥ ਦੇ ਰਿਹਾ, ਮੁੰਡੇ ਕੁੜੀਆਂ ਮੇਰਾ ਸਾਥ ਦੇ ਰਹੇ ਨੇ, ਗਰਾਊਂਡ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ, ਤਾਂ ਇਹ ਨਹੀਂ ਹੋਊਗਾ ਵੀ ਆਪਾਂ ਉਹਨਾਂ ਨੂੰ ਇਕਵੰਜਾ ਸੌ 'ਤੇ ਰੋਕ ਲਿਆ ਤੇ ਇੱਥੇ ਇਨਾਮ ਦੇ ਤਾ ਤੇ ਇੱਥੇ ਰੋਕ ਲਿਆ।
ਹੂੰ ਹੂੰ ਜੀ।
ਉਸ ਤੋਂ ਬਾਅਦ ਚੰਗਾ ਇੱਕ ਕੋਚ ਲਿਆਂਦਾ ਜਾਊਗਾ ਪਿੰਡ ਦੇ ਵਿੱਚ, ਚੰਗਾ ਉਹਨਾਂ ਦੀ ਪ੍ਰੈਕਟਿਸ ਕਰਾਈ ਜਾਊਗੀ ਤੇ ਉਹਨਾਂ ਨੂੰ ਅੱਗੇ ਲੈ ਕੇ ਜਾਇਆ ਜਾਊ।
ਹੂੰ ਹੂੰ
ਜਿੰਨਾ ਵੀ ਖਰਚਾ ਹੋਊਗਾ, ਇਹ ਨਹੀਂ ਹੋਊਗਾ ਵੀ ਜਵਾਕਾਂ ਤੋਂ ਲਿਆ ਜਾਊਗਾ।
ਜੀ।
ਬੇਸ਼ੱਕ ਉਹ ਕੋਚ ਦਾ ਖਰਚਾ ਹੋਵੇ, ਡਰੈਸਾਂ ਦਾ ਖਰਚਾ ਹੋਵੇ, ਜੋ ਮਰਜ਼ੀ ਖਰਚਾ ਹੋਵੇ, ਉਹ ਮੇਰੀ ਜੇਬ 'ਚੋਂ ਹੋਊਗਾ।
ਹੂੰ ਵਾਹ ਜੀ ਵਾਹ।
ਸਰਕਾਰ ਤੋਂ ਵੀ ਹੈਲਪ ਲਵਾਂਗੇ, ਮੈਂ ਆਪਣੇ ਵੱਲੋਂ ਵੀ ਕਰੂੰਗਾ।
ਜੀ।
ਬਸ ਹੁਣ ਮੇਰੀ ਸੋਚ ਹੈ ਵੀ ਹੀਰੋ ਦੇ ਵਿੱਚ ਉਹ ਕੰਮ ਕਰਨੇ ਨੇ ਵੀ ਬੱਚਾ ਬੱਚਾ ਪਿੰਡ ਦਾ ਇਹ ਕਹੇ ਯਾਰ ਵੀ ਕੰਮ ਤਾਂ ਉਹ ਬੰਦੇ ਨੇ ਕਰਿਆ। ਇਹ ਮਨ ਦੇ ਵਿੱਚ ਬਸ ਇੱਕ ਰੁਚੀ ਹੈ ਵੀ ਪਿੰਡ ਦੇ ਉਹ ਕੰਮ ਕਰਨੇ ਜਿਹੜੇ ਅੱਜ ਤੱਕ ਕਿਸੇ ਨੇ ਸੋਚੇ ਵੀ ਨਹੀਂ।
ਵਾਕਈ ਬਾਈ, ਵਾਕਈ ਮਿੱਤਰੋ, ਤੁਹਾਨੂੰ ਵੀਡੀਓ ਦੇ ਵਿੱਚ ਦੱਸਦਾ ਵੀ ਵਾਕਈ ਬੰਦਾ ਕੰਮ ਵੀ ਉਹੀ ਕਰ ਰਿਹਾ। ਪਿੰਡ ਦੇ ਵਿੱਚ ਕੈਂਪਰਾਂ ਦੀ ਸੇਵਾ, ਇੱਕ ਪਿੰਡ ਦੇ ਵਿੱਚ ਅਪਾਹਜ ਬੰਦਿਆਂ ਦੀ ਸੇਵਾ, ਕਿਸੇ ਦੇ ਕੋਈ ਪ੍ਰੋਬਲਮ ਹੈ ਘਰੇ, ਕੋਈ ਬ- ਗਰੀਬੀ ਹੈ, ਬਿਮਾਰੀ ਹੈ, ਉਹ ਸਾਰੇ ਤਰ੍ਹਾਂ ਦੇ ਕੰਮ ਬਾਈ ਮੇਨਟੇਨ ਕਰ ਰਿਹਾ। ਬੀ ਐਚ ਪੀ ਇਮੀਗ੍ਰੇਸ਼ਨ ਦੇ ਨਾਮ ਤੋਂ ਬਾਈ ਦਾ ਕੰਮ ਧੰਦਾ ਚੱਲ ਰਿਹਾ। ਬਾਈ ਜਿਹੜੇ ਤੁਸੀਂ ਕਿਹਾ- ਆਪਾਂ ਥੋੜਾ ਜਿਹਾ ਹਟ ਕੇ ਸਵਾਲ ਪੁੱਛ ਲਈਏ ਤੁਹਾਨੂੰ, ਜਿਹੜਾ ਤੁਸੀਂ ਨੇ ਪਾਣੀ ਦੀ ਕੈਂਪਰਾਂ ਦੀ ਸੇਵਾ ਸ਼ੁਰੂ ਕੀਤੀ ਹੋਈ ਆ ਪਿੰਡ ਦੇ ਵਿੱਚ, ਤੇ ਇਹ ਬਾਈ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ?
ਹੂੰ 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 ਇਹ ਬਈ ਮੈਂ ਨਾ ਦੇਖਿਆ ਪਿੰਡ ਦੇ ਅੱਡੇ ਦੇ ਉੱਤੇ ਇੱਕ ਡੱਗੀ ਲੱਗੀ ਹੁੰਦੀ ਸੀ। ਉਹ ਡੱਗੀ ਦੇ ਵਿੱਚ ਬਹੁਤ ਬੁਰਾ ਹਾਲ ਹੁੰਦਾ ਸੀ ਪਾਣੀ ਦਾ।
ਹਾਂਜੀ। ਜੀ।
ਜਿਹੜੇ ਆਪਣੇ ਬਜ਼ੁਰਗ ਉੱਥੇ ਬਹਿੰਦੇ ਨੇ ਜਾ ਕੇ, ਉਹ ਜਦੋਂ ਉਹਨਾਂ ਨੂੰ ਤੇਹ ਲੱਗਦੀ, ਉਹ ਡੱਗੀ ਤੇ ਪਾਣੀ ਪੀਂਦੇ ਦੇਖੇ ਮੈਂ।
ਜੀ। ਵਾਹ ਜੀ ਵਾਹ।
ਜਿੱਥੋਂ ਮੇਰੇ ਮਨ 'ਚ ਖਿਆਲ, ਉਹ ਡੱਗੀ ਦਾ ਇੰਨਾ ਕੁ ਬੁਰਾ ਹਾਲ ਸੀ ਬਹੁਤ ਜ਼ਿਆਦਾ।
ਹੂੰ। ਜੀ।
ਫਿਰ ਮੈਂ ਸੋਚਿਆ ਯਾਰ ਮੈਂ ਵੀ ਯਾਰ ਕੁਛ ਨਹੀਂ ਹੁੰਦਾ, ਜਿੱਥੇ ਹੋਰ ਸੀ ਉੱਥੇ ਹੋਰ। ਮੈਂ ਸਾਰੇ ਪਿੰਡ 'ਚ ਜਿੱਥੇ ਜਿੱਥੇ ਸੱਥਾਂ ਨੇ, ਜਿੱਥੇ ਜਿੱਥੇ ਬੱਸ ਸਟੈਂਡ ਬਣੇ ਹੋਏ ਨੇ, ਸਾਰੇ ਕਿਤੇ ਕੈਂਪਰਾਂ ਦੀ ਸੇਵਾ ਸਟਾਰਟ ਕਰਤੀ ਆਪਦੀ ਜੇਬ 'ਚੋਂ।
ਹੂੰ। ਹੂੰ।
ਤੁਸੀਂ ਇਹ ਲਾ ਲਓ ਵੀ ਹਾਂ, ਜਿੱਦੇ ਕੋਈ ਗੱਡੀ ਨਹੀਂ ਆਉਂਦੀ ਉਹਦੇ ਆਪ ਲਾ ਕੇ ਆਉਣਾ, ਠੀਕ ਹੈ।
ਹੁਣ ਤੜਕੇ ਬਾਈ ਮੈਂ ਦੇਖਿਆ ਬਾਈ ਹੋਰੀ ਆਪ ਲਾ ਕੇ ਆਉਂਦੇ ਨੇ ਗੱਡੀ 'ਚ। ਹੂੰ।
ਜਿੱਦੇ ਉਹ ਵਿਚਾਰੇ ਆ ਜਾਂਦੇ ਨੇ, ਸਾਡੇ ਜਾਂਦੇ ਨਹੀਂ, ਫਿਰ ਆਪ ਕਰਦਾ। ਤੁਸੀਂ ਇਹ ਲਾ ਲਓ ਵੀ ਤੀਹ ਤੋਂ ਚਾਲੀ ਕੈਂਪਰ ਰੋਜ਼ਾਨਾ ਪਿੰਡ 'ਚ ਲੱਗ ਜਾਂਦੇ ਨੇ।
ਵਾਹ ਜੀ ਵਾਹ।
ਤੁਸੀਂ ਦਸ ਤੋਂ ਪੰਦਰਾਂ ਹਜ਼ਾਰ ਦਾ ਖਰਚਾ ਹੈ ਮਹੀਨੇ ਦਾ ਪਿੰਡ 'ਤੇ।
ਅੱਛਾ।
ਉਹ ਕੋਈ ਦਿੱਕਤ ਨਹੀਂ, ਉੱਥੇ ਪੈਸਾ ਨਹੀਂ, ਉੱਥੇ ਸੇਵਾ ਵੱਡੀ ਹੈ ਪਾਣੀ ਦੀ। ਉੱਥੇ ਆਪਾਂ ਹਾਂ ਉੱਥੇ ਰੋਜ਼ਾਨਾ ਵਿਚਾਰੇ ਉਹ ਵਧੀਆ ਠੰਡਾ ਪਾਣੀ ਪੀਂਦੇ ਨੇ, ਆਰ ਓ ਵਾਲਾ ਪਾਣੀ ਪੀਂਦੇ ਨੇ।
ਬਹੁਤ ਵੱਡੀ ਗੱਲ ਹੈ ਬਾਈ, ਬਜ਼ੁਰਗਾਂ ਦੀਆਂ ਅਸੀਸਾਂ ਲੈ ਰਹੇ ਹੋ ਤੁਸੀਂ। ਹੂੰ।
ਜਦੋਂ ਪਾਣੀ ਪੀਂਦੇ ਨੇ ਚੰਗੀ ਅਸੀਸ ਹੀ ਦੇਣਗੇ।
ਚੰਗੀ ਅਸੀਸ ਦੇਣਗੇ।
ਤਾਂ ਕਰਕੇ ਬਾਈ ਇਹ ਸੇਵਾ ਲਾਈ ਹੋਈ ਹੈ, ਇਹ ਵੀ ਰਹਿੰਦੀ ਦੁਨੀਆ ਤੱਕ ਜਿੰਨਾ ਚਿਰ ਸਰੀਰ 'ਚ ਸਾਹ ਨੇ। ਹੁਣ ਇਹ ਜਿਹੜੀ ਚੀਜ਼ ਸਟਾਰਟ ਕਰਤੀ ਬਈ ਉਹ ਚੱਲਦੀ ਹੀ ਰਹੂਗੀ।
ਜੀ। ਇੱਕ ਇਕੱਲੇ ਪਾਣੀ ਦੀ ਕੈਂਪਰਾਂ ਦੀ ਮੈਂ ਸ਼ਾਰਟ ਟੂ ਸ਼ਾਰਟ ਹੀ ਸਵਾਲ ਕਰਦਾ, ਕਿਉਂਕਿ ਆਪਾਂ ਨੇ ਕੰਮ ਦੀਆਂ ਗੱਲਾਂ ਕਰਨੀਆਂ ਨੇ। ਹੁਣ ਪਾਣੀ ਦੀ ਗੱਲ ਵੀ ਹੋ ਗਈ, ਖੇਡਾਂ ਦੀ ਵੀ ਗੱਲ ਹੋ ਗਈ, ਹੁਣ ਆਪਾਂ ਇਮੀਗ੍ਰੇਸ਼ਨ ਵਾਲੇ ਪਾਸੇ ਗੱਲ ਕਰੀਏ। ਬਾਈ ਨੇ ਇੱਕ ਨਾ ਵੀਡੀਓ ਦੇ ਵਿੱਚ ਕਿਹਾ ਸੀ, ਕਹਿੰਦਾ ਗਰੀਬ ਬੱਚਾ ਪੜ੍ਹਨ ਦੇ ਵਿੱਚ ਲਾਇਕ ਹੋਵੇ, ਆਪਾਂ ਉਹਦੀ ਮਦਦ ਕਰਾਂਗੇ ਬਾਹਰ ਜਾਣ ਦੇ ਵਿੱਚ ਵੀ। ਬਾਈ ਉਹ ਵੀ ਤੁਸੀਂ ਮਾੜਾ ਜਿਹਾ ਜਾਣਨਾ ਪਾਓ।
ਹਾਂਜੀ ਹਾਂਜੀ ਬਾਈ ਜਿਹੜਾ ਦੇਖੋ ਇਮੀਗ੍ਰੇਸ਼ਨ ਦਾ ਕੰਮ ਹੈ, ਦੇਖੋ ਇਹ ਮੈਨੂੰ ਹੋ ਗਏ ਛੇ ਸੱਤ ਸਾਲ ਸਟਾਰਟ ਕਰੇ ਨੂੰ, ਠੀਕ ਹੈ।
ਹਾਂਜੀ। ਜੀ।
ਕੰਮ ਇਹ ਸਭ ਤੋਂ ਬੇਕਾਰ ਕੰਮ ਹੈ, ਮੇਰੀ ਨਜ਼ਰ ਦੇ ਵਿੱਚ ਸਭ ਤੋਂ ਬੇਕਾਰ ਕੰਮ ਹੈ।
ਅੱਛਾ ਜੀ।
ਹੁਣ ਮਜਬੂਰੀ ਬਣ ਗਈ, ਇੱਕ ਛੱਡ ਨਹੀਂ ਸਕਦੇ, ਕਿਉਂਕਿ ਇਹ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਚੀਜ਼ਾਂ ਨੇ, ਅਸੀਂ ਹੈਲਪ ਬਹੁਤ ਕਰਦੇ ਹਾਂ ਬੱਚਿਆਂ ਦੀ ਬਈ।
ਅੱਛਾ।
ਅੱਜ ਤੱਕ ਕਿਸੇ ਦਾ ਕੋਈ ਪੈਸਾ ਨਹੀਂ ਰੱਖਿਆ, ਠੀਕ ਹੈ।
ਬਿਲਕੁਲ। ਜੀ।
ਰਿਕਾਰਡ ਹੈ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਹੀਰੋ ਵਾਲੇ ਬੰਦੇ ਨੇ ਸਾਡਾ ਲੱਖ ਕੱਟ ਲਿਆ, ਸਾਡਾ ਪੰਜਾਹ ਕੱਟ ਲਿਆ, ਕੰਮ ਹੋ ਗਿਆ ਠੀਕ ਹੈ, ਨਹੀਂ ਵਾਲੇ ਦੇ ਪੈਸੇ ਮੋੜ ਦਿੰਦੇ ਆ।
ਸਹੀ ਗੱਲ ਹੈ।
ਜਿਹੜਾ ਇਹ ਕੰਮ ਹੈ ਹੁਣ ਜਿਵੇਂ ਪਿੰਡ ਦੀ ਸੇਵਾ ਵਾਲੇ ਕੰਮ ਨੇ ਜਾਂ ਕੋਈ ਹੋਰ ਕੰਮ, ਉਹ ਮੇਰੇ ਆਪਦੇ ਸਾਰੇ ਨੇ, ਉਹ ਮੈਨੇ ਮੈਂ ਕਰ ਲੈਂਦਾ।
ਹੂੰ। ਬਿਲਕੁਲ ਬਾਈ, ਬਿਲਕੁਲ।
ਹੁਣ ਜਿਵੇਂ ਖੇਡਾਂ ਵਾਲਾ ਕੰਮ ਆ, ਉਹ ਮੇਰੇ ਸਾਰੇ ਹੈ। ਜੇ ਪੰਜ ਹਜ਼ਾਰ ਥਾਂ ਤੇ ਛੇ ਹਜ਼ਾਰ ਲੱਗ ਜਾਵੇ, ਜਿਹੜਾ ਬਾਈ ਆਹ ਕੰਮ ਹੈ ਇਮੀਗ੍ਰੇਸ਼ਨ ਦਾ, ਇਹ ਸਾਡੇ ਸਾਰੇ ਦੀਆਂ ਗੱਲਾਂ ਨੇ, ਅਸੀਂ ਤਾਂ ਫਾਈਲ ਨੂੰ ਲਾ ਸਕਦੇ ਹਾਂ।
ਹਾਂ। ਹੂੰ। ਬਿਲਕੁਲ।
ਰਿਜ਼ਲਟ ਕਈਆਂ 'ਚ ਆਉਣਾ ਹੈ ਉਹ ਐਮਬੈਸੀ ਨੂੰ ਪਤਾ ਹੈ। ਜਿਹਦਾ ਚੰਗਾ ਰਿਜ਼ਲਟ ਆ ਜਾਂਦਾ ਬਈ ਉਹਦੇ ਖਾਤਰ ਅਸੀਂ ਚੰਗੇ ਹਾਂ, ਜਿਹਦਾ ਰਿਜ਼ਲਟ ਮਾੜਾ ਆ ਜਾਂਦਾ ਉਹਦੇ ਖਾਤਰ ਅਸੀਂ ਮਾੜੇ ਹਾਂ।
ਬਿਲਕੁਲ ਬਿਲਕੁਲ। ਹੂੰ।
ਠੀਕ ਹੈ, ਉਹ ਦੇਖਣਾ ਪੈਂਦਾ ਬਸ।
ਬਿਲਕੁਲ ਬਿਲਕੁਲ।
ਸਾਡੇ ਉਹਦੇ ਇਮੀਗ੍ਰੇਸ਼ਨ ਦੇ ਵਿੱਚ ਵੀ ਜਿਹੜੀ ਸਾਰੇ ਦੀ ਗੱਲ ਹੈ, ਪੈਸੇ ਮੋੜਨੇ ਵਾਲੇ ਦੇ ਕਿਵੇਂ ਮੁੜਵਾਉਣੇ ਨੇ, ਉਹ ਸਾਰੇ ਦੀ ਗੱਲ ਹੈ, ਉਹ ਕਰਦੇ ਹਾਂ।
ਹੂੰ। ਬਿਲਕੁਲ ਬਿਲ ਬਿਲਕੁਲ। ਦਰਸ਼ਕੋ, ਇੱਕ ਮੇਨ ਗੱਲ ਹੋਰ ਵੀ ਹੈ, ਇਮੀਗ੍ਰੇਸ਼ਨ ਵਾਲੇ ਆਪਣੇ ਏਰੀਏ ਦੇ ਵਿੱਚ ਲਗਭਗ ਦੋ ਸੌ ਤਾਂ ਹੋਊ ਹਨਾ ਬਾਈ?
ਹਾਂਜੀ ਹੋਊ ਬਾਈ, ਵੱਧ ਹੋਊ ਬਾਈ।
ਦੋ ਸੌ ਦੇ ਵਿੱਚੋਂ ਸੱਤਰ ਦੇ ਵਿੱਚ ਤਾਂ ਲਗਭਗ ਭਾਨਾ ਸਿੱਧੂ ਜਾਇਆ ਹੋਣਾ। ਬਾਈ ਨੂੰ ਕਦੇ ਮਿਸ ਕਾਲ ਵੀ ਨਹੀਂ ਆਈ ਭਾਨੇ ਦੀ, ਜੇ ਕੰਮ ਚੰਗਾ ਹੈ ਤਾਂ ਨਹੀਂ ਹਨਾ ਬਾਈ?
ਹੂੰ ਬਾਈ ਹਾਂ ਬਾਈ, ਦੇਖੋ ਪਤਾ ਕੀ ਹੈ ਬਾਈ, ਅੱਜ ਤੱਕ ਆਪਾਂ ਇਹ ਕੰਮ ਹੀ ਨਹੀਂ ਕਰਿਆ ਵੀ ਕਿਸੇ ਦੇ ਪੈਸੇ ਰੱਖੇ ਹੋਣ।
ਬਿਲਕੁਲ।
ਇੱਕ ਦੋ ਬੰਦੇ ਸਾਡੇ ਹੀ ਵਾਗੇ ਦੀ ਭਾਨੇ ਕੋਲੇ, ਪਰ ਜਦੋਂ ਭਾਨੇ ਨੇ ਸਾਨੂੰ ਫੋਨ ਕੀਤਾ, ਉਹਨੂੰ ਦੱਸੀ ਗੱਲ ਕੀ ਹੈ, ਸੌ ਭਾਨੇ ਉਹਨਾਂ ਨੂੰ ਕਿਹਾ।
ਅੱਛਾ। ਹਾਂ। ਹਾਂ। ਠੀਕ ਹੈ।
ਠੀਕ ਹੈ, ਆਪਾਂ ਕਹਦੇ ਭਾਨਾ ਇਹ ਵੀ ਨਹੀਂ ਹੈਗਾ ਵੀ ਬਿਨਾਂ ਗੱਲ ਤੋਂ ਗਾਲਾਂ ਕੱਢਦਾ।
ਹੂੰ।
ਦੇਖੋ ਆਪਾਂ ਨੂੰ ਵਿਚਾਰੇ ਨੇ ਫੋਨ ਲਾਇਆ, ਗੱਲ ਸੁਣੀ ਤੇ ਮੁੜ ਕੇ ਫੋਨ ਨਹੀਂ ਕੀਤਾ ਕਦੇ।
ਬਿਲ ਬਿਲਕੁਲ ਬਿਲਕੁਲ।
ਠੀਕ ਹੈ, ਉੱਥੇ ਹੀ ਅਸੀਂ ਭਾਨੇ ਨੂੰ ਇਹ ਗੱਲ ਕਹਿ ਦਿੰਦੇ ਵੀ ਯਾਰ ਅਸੀਂ ਤਾਂ ਪੈਸੇ ਦਿੰਦੇ ਨਹੀਂ, ਜੇ ਸਾਡੇ ਲਈ ਤਾਂ ਆਈ ਨਹੀਂ, ਉੱਥੇ ਫਿਰ ਲੜਾਈ ਹੁੰਦੀ।
ਬਿਲਕੁਲ। ਹੂੰ।
ਠੀਕ ਹੈ, ਆਪਣਾ ਬਾਈ ਬਾਕੀ ਮੈਂ ਤਾਂ ਬੈਠੀ ਘਰੇ ਆ, ਬਾਕੀ ਮੈਂ ਤਾਂ ਇਮੀਗ੍ਰੇਸ਼ਨ ਦਾ ਕੰਮ ਕੋਈ ਏਜੰਟ ਘਰੇ ਬਹਿ ਕੇ ਕਰਦਾ ਹੀ ਨਹੀਂ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਕਰਦਾ ਹੀ ਨਹੀਂ ਬਾਈ, ਝੋਲਾ ਚੱਕ ਹੁੰਦੇ ਲਗਭਗ ਸਾਰਿਆਂ ਨੇ ਕਿਰਾਏ ਤੇ ਲਿੱਤਾ ਹੁੰਦਾ ਸਿਸਟਮ।
ਹਾਂ, ਆਪਾਂ ਤਾਂ ਬਾਈ ਕੰਮ ਹੀ ਆਪਦੇ ਘਰ 'ਚ ਕੀਤਾ ਹੋਇਆ। ਜਿੰਨਾ ਟਾਈਮ ਹੁਣ ਬ੍ਰਾਂਚਾਂ ਸਾਡੀਆਂ ਹੋਰ ਕਿਤੇ ਵੀ ਨੇ, ਤਲਵੰਡੀ ਸਾਬੋ ਵੀ ਹੈ, ਮੋਹਾਲੀ ਵੀ ਹੈ, ਪਰ ਜਿੰਨਾ ਟਾਈਮ ਕੰਮ ਕਰਨਾ ਆਪਦੇ ਪਿੰਡ 'ਚ ਹੀ ਕਰਨਾ।
ਬਿਲਕੁਲ ਬਿਲਕੁਲ। ਹੂੰ। ਹੂੰ। ਇੱਕ ਹੁਣ ਨਿੱਜੀ ਸਵਾਲ ਕਰਦੇ ਹਾਂ ਬਾਈ ਨੂੰ ਆਪਾਂ।
ਹੂੰ
ਬਾਈ ਇਹ ਪੋਲੀਟੀਕਲ ਕੈਰੀਅਰ ਹੋ ਗਿਆ ਤੁਹਾਡਾ, ਸਰਪੰਚੀ ਦੇ ਵਾਸਤੇ ਵੀ ਮਤਲਬ ਤੁਸੀਂ ਉਮੀਦਵਾਰ ਹੋ ਹਨਾ, ਤੀਜਾ ਤੁਸੀਂ ਪਿੰਡ ਦੇ ਵਿੱਚ ਯੋਗ ਸੇਵਾਵਾਂ ਕਰਵਾ ਰਹੇ ਹੋ, ਮਤਲਬ ਕਿ ਹਰ ਖੇਤਰ ਦੇ ਵਿੱਚ ਤੁਸੀਂ ਪਹਿਲ ਦੇ ਆਧਾਰ ਤੇ ਮੂਹਰੇ ਹੋ ਕੇ ਸੇਵਾਵਾਂ ਨਿਭਾਉਂਦੇ ਹੋ।
ਹੂੰ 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 ਹੂੰ
ਬਾਈ ਯਾਰ ਤੁਸੀਂ ਇਕੱਲੇ ਬੰਦੇ ਇੰਨਾ ਕੁਝ ਕਿਵੇਂ ਮੇਨਟੇਨ ਕਰ ਲੈਂਦੇ ਹੋ?
ਬਾਈ ਬਸ ਮੇਰੀ ਆਦਤ ਹੈ ਬਾਈ, ਜਿਹੜਾ ਕੰਮ ਮੈਨੂੰ ਚੰਗਾ ਲੱਗੇ ਉਹ ਮੈਂ ਕਰਦਾ।
ਹੂੰ।
ਹੁਣ ਤੁਸੀਂ ਘਰ ਦੇ ਵਿੱਚ ਵੀ ਇਕੱਲਾ, ਮੰਮੀ ਦੀ ਵੀ ਡੈਥ ਹੋ ਗਈ ਤੇ ਬਾਪੂ ਦੀ ਵੀ ਡੈਥ ਹੋ ਗਈ ਤੀ, ਘਰ ਦੀ ਕਬੀਲਦਾਰੀ ਵੀ ਆਪ ਸਾਂਭਦਾ, ਜਿੱਥੇ ਫਿਰ ਬਾਹਰ ਭੇਜਣ ਵਾਲਾ ਕੰਮ ਹੋ ਗਿਆ ਉਹ ਵੀ ਆਪ ਕਰਦਾ।
ਹੂੰ। ਮੈਂ ਉਹੀ ਦੇਖੀ ਹੈ ਬਾਈ। ਹੂੰ।
ਕੋਈ ਇਹ ਨਹੀਂ ਸਟਾਫ ਦੇ ਸਿਰ ਤੇ ਗੱਲ ਸੱਟਤੀ ਵੀ ਆਪ ਆਪਾਂ ਮੌਜ ਮਸਤੀ 'ਚ ਫਿਰਦੇ ਰਹੇ, ਇਹ ਨਹੀਂ ਹੋਇਆ ਬਈ, ਉਹ ਵੀ ਆਪ ਕਰਦੇ ਹਾਂ।
ਜੀ। ਹੂੰ।
ਸਰਪੰਚੀ ਦੀ ਗੱਲ ਹੈ, ਪਿੰਡ ਦੀ ਸੇਵਾ ਕਰਨੀ ਹੈ, ਉਹ ਵੀ ਆਪ ਕਰਨੀ ਹੈ।
ਬਿਲਕੁਲ ਬਾਈ।
ਬਾਕੀ ਜੇ ਹੋਰ ਕੋਈ ਸੇਵਾ ਰੱਬ ਦੇਊਗਾ ਤਾਂ ਉਹ ਵੀ ਆਪ ਕਰਾਂਗੇ। ਪਰ ਜਿਹੜਾ ਵੀ ਕੰਮ ਕਰਨਾ, ਕਦੇ ਕਿਸੇ ਕੰਮ 'ਚ ਬਦਨਾਮੀ ਨਹੀਂ ਖੱਟਣੀ, ਇਹ ਅਸੂਲ ਹੈ।
ਬਿਲਕੁਲ। ਜੀ ਬਿਲਕੁਲ।
ਚਾਹੇ ਸਰਪੰਚੀ ਆ ਜੇ ਕੱਲ੍ਹ ਨੂੰ ਪਿੰਡ ਦੇ ਵਿੱਚ ਪੰਜ ਸਾਲਾਂ ਬਾਅਦ ਪਿੰਡ ਲੋਕਾਂ ਨੂੰ ਇੱਕੋ ਹੀ ਗੱਲ ਆਖੀ ਹੈ ਬੋਲ ਕੇ, ਜਦੋਂ ਸਰਪੰਚੀ 'ਚ ਖੜੇ ਹੋਏ ਆ ਵੀ ਪੰਜ ਸਾਲਾਂ ਬਾਅਦ ਵੋਟਾਂ ਨਹੀਂ ਮੰਗਦੇ, ਪੰਜ ਸਾਲਾਂ ਬਾਅਦ ਇੱਕੋ ਹੀ ਗੱਲ ਕਹਿਦਾ, ਇਹ ਚੰਗੇ ਕੰਮ ਕਰੇ ਨੇ ਤਾਂ ਦੁਬਾਰੇ ਜਿੱਤਿਆ ਦਿਓ, ਨਹੀਂ ਹਰਾ ਦਿਓ।
ਜੀ। ਬਿਲਕੁਲ। ਹੂੰ।
ਵੀ ਇੱਕ ਵਾਰੀ ਵੋਟਾਂ ਮੰਗਾਂਗੇ, ਜੇ ਪੰਜ ਸਾਲਾਂ ਦੇ ਵਿੱਚ ਤੁਹਾਨੂੰ ਖੁਸ਼ ਨਾ ਕਰ ਸਕੇ ਫਿਰ ਦਸ ਸਾਲਾਂ ਦੇ ਨਹੀਂ ਕੁਛ ਕਰ ਸਕਦੇ ਅਸੀਂ।
ਬਿਲਕੁਲ ਬਾਈ, ਬਿਲਕੁਲ।
ਪੰਜ ਸਾਲ ਬਹੁਤ ਹੁੰਦੇ ਨੇ ਜੀ, ਪੰਜ ਸਾਲ ਜਿਹਨੇ ਕੰਮ ਕਰਨਾ ਬਈ ਉਹ ਤਾਂ ਸਾਲ ਹੀ ਬਹੁਤ ਹੁੰਦਾ।
ਬਿਲਕੁਲ। ਬਿਲਕੁਲ ਬਾਈ, ਬਿਲਕੁਲ। ਬ- ਮੈਂ ਕਹਿਣਾ ਬਾਈ, ਤੁਸੀਂ ਹਜੇ ਸਰਪੰਚੀ ਐਲਾਨ ਨਹੀਂ ਕਰਿਆ ਵੀ ਆਪਾਂ ਸਰਪੰਚੀ ਦੇ ਵਿੱਚ ਉਤਰ ਰਹੇ ਹਾਂ ਹਨਾ, ਤੇ ਉਤਰਨ ਤੋਂ ਪਹਿਲਾਂ ਹੀ ਪਿੰਡ ਦੇ ਉਹ ਕੰਮ ਕਰਦੇ ਜਿਹੜੇ ਜਮੀ ਅੜੇ ਖੜੇ ਸੀ।
ਹਾਂ। ਹੂੰ ਹੂੰ ਤੁਸੀਂ ਇਹ ਲਾ ਲਓ, ਹਾਂ ਤੁਸੀਂ ਇਹ ਲਾ ਲਓ ਬਾਈ ਵੀ ਸਰਪੰਚੀ ਹਜੇ ਆਪਾਂ ਨੂੰ ਮਿਲੀ ਬਣੀ, ਮੈਂ ਵੀਹ ਤੋਂ ਪੱਚੀ ਲੱਖ ਰੁਪਈਆ ਪਿੰਡ ਤੇ ਲਾ ਚੁੱਕਿਆ ਆਪਦੀ ਜੇਬ ਚੋਂ।
ਹੂੰ। ਬਿਲਕੁਲ ਬਾਈ, ਬਿਲਕੁਲ।
ਇਹ ਪੱਚੀ ਲੱਖ ਤਾਂ ਨਹੀਂ ਲਾਇਆ ਵੀ ਸਰਪੰਚ ਬਣ ਕੇ ਖਾਵਾਂਗੇ, ਉਦੋਂ ਵੀ ਲੋਕਾਂ ਨੂੰ ਪਤਾ ਲੱਗੂਗਾ ਵੀ ਕੰਮ ਕਿੰਨੇ ਹੋਏ ਨੇ।
ਹੂੰ। ਬਿਲਕੁਲ।
ਜਿੰਨਾ ਕੁ ਸਾਰੇ ਹੁਣ ਕਰੀ ਜਾਂਦੇ ਆ, ਜਦੋਂ ਸਰਪੰਚੀ ਹੱਥ 'ਚ ਆ ਗਈ ਫਿਰ ਲੋਕਾਂ ਨੂੰ ਇਹ ਨਹੀਂ ਕਹਿੰਦੇ ਵੀ ਸਾਡੇ ਸਾਰੇ ਨਹੀਂ ਸਰਕਾਰ ਪੈਸੇ ਨਹੀਂ ਦੇ ਰਹੀ।
ਹੂੰ। ਹੂੰ।
ਇਹ ਤਾਂ ਬੰਦੇ 'ਚ ਆਪਦੇ 'ਚ ਦਮ ਹੋਣਾ ਚਾਹੀਦਾ, ਪਿੰਡ ਦੇ ਕੰਮ ਲਿਆਉਣੇ ਕਿਵੇਂ ਨੇ, ਕਰਾਉਣੇ ਕਿਵੇਂ ਨੇ, ਇਹ ਚੀਜ਼ ਆ।
ਹੂੰ। ਬਿਲਕੁਲ ਬਾਈ, ਬਿਲਕੁਲ।
ਬਾਕੀ ਪਿੰਡ ਦੇ ਬਾਈ ਕੰਮ ਨਿਗਾਹ 'ਚ ਹੀ ਨੇ, ਉਹ ਕੰਮ ਕਰਨੇ ਜਿੱਥੇ ਪਿੰਡ ਨੂੰ ਸਾਰੀ ਉਮਰ ਸੁੱਖ ਹੋਵੇ।
ਹੂੰ। ਬਿਲਕੁਲ।
ਦੇਖੋ ਆਪਾਂ ਤਾਂ ਪਤਾ ਨਹੀਂ ਕਿੰਨਾ ਕੁ ਟਾਈਮ ਇਹ ਦੁਨੀਆ ਤੇ ਰਹਿਣਾ, ਪਰ ਬੰਦੇ ਦੇ ਕੰਮ ਸਾਰੀ ਜ਼ਿੰਦਗੀ ਬੋਲਦੇ ਨੇ।
ਹੂੰ। ਬਿਲਕੁਲ। ਇੱਕ ਇਮੋਸ਼ਨਲ ਜੀ ਗੱਲ ਕਰ ਸਕਦਾ ਬਾਈ? ਛੋਟਾ ਜਿਹਾ ਸਵਾਲ ਤੁਹਾਨੂੰ ਕਰ ਸਕਦੇ ਹਾਂ।
ਹੂੰ ਬੋਲੋ ਬੋਲੋ ਬਾਈ, ਬੋਲੋ ਬੋਲੋ।
ਤੁਸੀਂ ਨੇ ਅਹ, ਹੁਣੇ ਦੱਸਿਆ ਵੀ ਮਾਦਰ ਸਾਹਿਬ ਤੇ ਫਾਦਰ ਸਾਹਿਬ ਦੋਨੇ ਦੁਨੀਆ ਦੇ ਵਿੱਚ ਨਹੀਂ ਹੈਗੇ ਹਨਾ, ਤੇ ਲੋਕਾਂ ਤੋਂ ਗੱਲਾਂ ਸੁਣੀਆਂ ਨੇ, ਆਸ ਗੁਆਂਢ ਤੋਂ ਵੀ ਤੁਹਾਡੇ ਤੋਂ ਬਾਈ ਗੱਲਾਂ ਸੁਣੀਆਂ ਨੇ ਵੀ ਕੋਈ ਟਾਈਮ ਇਹੋ ਜਿਹਾ ਸੀਗਾ ਵੀ ਵੀ ਰੋਟੀ ਕੰਨੀ ਮੁਥਾਜ ਵਾਲਾ ਸਿਸਟਮ ਹੋਇਆ ਪਿਆ ਸੀਗਾ।
ਹੂੰ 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 ਹੂੰ
ਅੱਜ ਸਕਸੈਸ ਬਾਈ ਤੁਹਾਡੇ ਪੈਰ ਚੁੰਮਦੀ ਹੈ।
ਹੂੰ
ਤੁਸੀਂ ਕੀ ਮੰਨ ਰਹੇ ਹੋ ਬਾਈ ਇਹ ਚੀਜ਼ ਨੂੰ? ਕਿਤੇ ਨਾ ਕਿਤੇ ਘਾਟ ਤਾਂ ਰੜਕਦੀ ਹੋਣੀ ਮਦਰ ਸਾਹਿਬ ਫਾਦਰ ਸਾਹਿਬ ਦੀ।
ਹੂੰ ਦੇਖੋ ਬਾਈ, ਦੇਖੋ ਜਿਹੜਾ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਆਪਦੇ ਮਾਂ ਪਿਓ ਨੂੰ ਕਰਕੇ ਦਿਖਾਉਣਾ ਵੀ ਯਾਰ ਮੈਂ ਆਹ ਕਰਤਾ।
ਬਿਲਕੁਲ ਬਾਈ।
ਸਭ ਤੋਂ ਵੱਡੀ ਖੁਸ਼ੀ ਵੀ ਮਾਂ ਪਿਓ ਨੂੰ ਹੁੰਦੀ ਹੁੰਦੀ ਹੈ ਜਦੋਂ ਕਿਸੇ ਦਾ ਜਵਾਕ ਕੁਛ ਬਣਦਾ।
ਬਿਲਕੁਲ ਬਾਈ। ਜੀ।
ਠੀਕ ਹੈ, ਮੇਰੇ ਪਿਓ ਨੇ ਉਹ ਦੁੱਖ ਦੇਖੇ ਬਾਈ ਜਿਹੜੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਜੀ।
ਉਦੋਂ ਬਾਅਦ ਮੇਰੀ ਮਾਂ ਨੇ ਉਹ ਦੁੱਖ ਦੇਖੇ। ਤੁਸੀਂ ਲਓ ਇੰਨੇ ਦੁੱਖਾਂ ਦੇ ਵਿੱਚ ਹੀ ਉਹਨਾਂ ਨੂੰ ਬਿਮਾਰੀਆਂ ਲੱਗ ਗਈਆਂ। ਤੁਸੀਂ ਦੁੱਖ ਇੰਨੇ ਲੱਗੇ, ਬਿਮਾਰੀਆਂ ਇੰਨੀਆਂ ਲੱਗ ਗਈਆਂ ਵੀ ਇੱਦਾਂ ਦੇ ਕੋਈ ਦਵਾਈਆਂ ਨਹੀਂ ਛੱਡੀਆਂ ਜਿਹੜੀਆਂ ਮੈਂ ਨਾ ਦਵਾਈਆਂ ਹੋਣ, ਪਰ ਫਿਰ ਵੀ ਫੌ ਨਹੀਂ ਪਿਆ।
ਬਿਲਕੁਲ ਬਾਈ, ਬਿਲਕੁਲ। ਬਿਲਕੁਲ ਬਾਈ। ਜੀ।
ਠੀਕ ਹੈ, ਉੱਥੇ ਜੇ ਆਹ ਸੁੱਖ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਵੀ ਇੰਨੇ ਸੁੱਖਾਂ ਨਾਲ ਕੋਈ ਬਿਮਾਰੀ ਲਵੇ ਲੱਗ ਜੂ।
ਹੂੰ। ਬਿਲਕੁਲ ਬਾਈ, ਬਿਲਕੁਲ।
ਜਿਹਦੀ ਖੁਸ਼ੀ ਹੁੰਦੀ ਹੈ, ਹੌਸਲਾ ਹੁੰਦਾ, ਉਹ ਬਿਮਾਰੀ ਨੂੰ ਦੱਬ ਲੈਂਦਾ।
ਹੂੰ। ਜੀ ਜੀ।
ਉਦੋਂ ਨਾ ਬਈ ਸਾਡੇ ਹੱਥ 'ਚ ਇੱਕ ਚਾਰ ਪੈਸੇ ਤੀ, ਨਾ ਹੀ ਕੋਈ ਖੁਸ਼ੀਆਂ ਦੀ ਘਰੇ, ਕਿਉਂਕਿ ਇੱਕ ਤਾਂ ਗਰੀਬੀ ਨੇ ਦੱਬੇ ਹੋਏ ਤੀ, ਉੱਧਰੋਂ ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਚਿੰਬੜ ਗਈਆਂ, ਬਸ ਫੌ ਹੀ ਨਹੀਂ ਪਿਆ।
ਹੂੰ। ਹੂੰ।
ਤੇ ਅੱਜ ਪਰ ਐਂ ਜਦੋਂ ਸਾਰਾ ਕੁਝ ਸੈੱਟ ਹੋ ਗਿਆ ਤਾਂ ਅੱਜ ਐਂ ਲੱਗਦਾ ਜੇ ਉਹ ਹੁੰਦੇ ਤਾਂ ਸਵਾਦ ਵੱਖਰਾ।
ਹੂੰ। ਵਾਹ ਜੀ ਵਾਹ।
ਅੱਜ ਕਿਸੇ ਲਵੇ ਕੋਈ ਦਿਖਾਉਣ ਜੋਗਰੇ ਨਹੀਂ।
ਬਿਲਕੁਲ ਬਾਈ, ਬਿਲਕੁਲ।
ਇਹ ਚੀਜ਼
ਦਰਸ਼ਕੋ, ਮੈਂ ਬਾਈ ਨੂੰ ਗੱਲਾਂ ਕਰਦੇ ਸੁਣਿਆ, ਕਹਿੰਦਾ ਵੀ ਮੇਰੇ ਮਾਂ ਪਿਓ ਤਾਂ ਜ਼ਰੂਰ ਪੈਸੇ ਖੁਣੋਂ ਲਾ ਲਓ ਜਾਂ ਕਿਵੇਂ ਮਰਜ਼ੀ ਲਾ ਲਓ, ਸੁੱਖ ਸਹੂਲਤਾਂ ਕਰਿਓ ਚਲੇ ਗਏ, ਵੀ ਮੇਰੀ ਸੋਚ ਇਹੋ ਜਿਹੀ ਹੈ ਵੀ ਮੈਂ ਕਿਸੇ ਦਾ ਮਾਂ ਪਿਓ ਮੇਰੇ ਜਿਉਂਦੇ ਜੀ ਜਿੰਨਾ ਕੁ ਜੋਗਾ ਮੈਂ ਆ, ਕਹਿੰਦਾ ਵੀ ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਮਾਂ ਪਿਓ ਦੁਖੀ ਹੋਵੇ ਜਾਂ ਕੋਈ ਘਰ ਗਰੀਬ ਹੋਵੇ ਜਾਂ ਕਿਸੇ ਦੇ ਘਰੇ ਰੋਟੀ ਨਾ ਪੱਕੇ। ਇਹ ਬਾਈ Soni hero B H P immigration ਤੋਂ। ਬਾਈ ਜਾਂਦੇ ਜਾਂਦੇ ਦਰਸ਼ਕਾਂ ਨੂੰ ਕਹਿਣਾ ਕੀ ਚਾਹੋਗੇ?
ਹੂੰ
ਇੱਕ ਛੋਟੀ ਜਿਹੀ ਗੱਲ ਦੇ ਵਿੱਚ ਹੀ ਸੰਦੇਸ਼ ਦਿਓ ਜ਼ਰੂਰ ਵੀ ਤੁਹਾਡੇ ਵਰਗਾ ਬਣਨਾ ਹੋਵੇ ਤਾਂ ਕੀ ਕਰਨਾ ਪਊ ਲੋਕਾਂ ਨੂੰ?
ਬਾਈ ਮੇਰੇ ਤਾਂ ਸਾਰਿਆਂ ਨੂੰ ਹੂੰ ਸਭ ਨੂੰ ਬਾਈ ਮੇਰੀ ਬੇਨਤੀ ਹੈ, ਜਿਹਦਾ ਹੱਥ ਪੈਂਦਾ ਚਾਰ ਪੈਸੇ ਕਿਤੋਂ ਆਉਂਦੇ ਨੇ ਤਾਂ ਆਪਦੇ ਪਿੰਡ ਬਾਰੇ ਜ਼ਰੂਰ ਸੋਚੋ।
ਹੂੰ। ਹੂੰ।
ਜੇ ਆਪਾਂ ਕੱਲਾ ਕੱਲਾ ਬੰਦਾ ਆਪਣੇ ਆਪਣੇ ਪਿੰਡਾਂ ਬਾਰੇ ਵੀ ਸੋਚਣ ਲੱਗ ਗਿਆ ਤਾਂ ਆਪਾਂ ਸਾਰੇ ਜ਼ਿਲ੍ਹਿਆਂ ਨੂੰ ਪੂਰੇ ਵਧੀਆ ਬਣਾ ਲਾਂਗੇ।
ਹੂੰ। ਜੀ।
ਹਰ ਇੱਕ ਚੀਜ਼ ਵਾਸਤੇ ਸਰਕਾਰਾਂ ਕਣੀ ਨਾ ਦੇਖਿਆ ਕਰੋ, ਠੀਕ ਹੈ, ਜੇ ਆਪਾਂ ਉਹਨਾਂ ਕੋਲ ਜਾਵਾਂਗੇ ਤਾਂ ਕੰਮ ਹੋਣਗੇ, ਘਰੇ ਬੈਠਿਆਂ ਨੂੰ ਕੁਛ ਨਹੀਂ ਮਿਲਦਾ।
ਜੀ। ਹੂੰ। ਬਿਲਕੁਲ। ਜੀ।
ਸਭ ਨੂੰ ਬੇਨਤੀ ਹੈ ਬਾਈ, ਆਪਦੇ ਪਿੰਡ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਉੱਪਰ ਚੱਕੋ, ਉਹਨਾਂ ਨੂੰ ਖੇਡਾਂ ਵੱਲ ਲੈ ਕੇ ਜਾਓ ਤੇ ਆਪਦੇ ਪਿੰਡ ਤੇ ਨਿਗਾਹ ਰੱਖ ਲਓ ਵੀ ਮੇਰੇ ਪਿੰਡ ਦੇ ਵਿੱਚ ਚਿੱਟੇ ਵਰਗੀ ਬਿਮਾਰੀ ਤਾਂ ਨਹੀਂ ਆ ਰਹੀ।
ਜੀ। ਹੂੰ। ਜੀ।
ਇਹ ਇੱਕ ਬਿਮਾਰੀ ਹੈ, ਇਹ ਨਸ਼ਾ ਨਹੀਂ, ਜਿਹਦੀ ਬਿਮਾਰੀ ਲੱਗ ਗਈ ਇਹਨੂੰ ਛੱਡ ਨਹੀਂ ਸਕਦਾ ਕੋਈ।
ਹੂੰ।
ਬਸ ਆਪਦੇ ਆਪਦੇ ਪਿੰਡਾਂ ਤੇ ਗੌਰ ਰੱਖ ਲਓ।
ਬਿਲਕੁਲ।
ਹੁਣ ਮੰਨ ਲਿਆ ਬਾਈ ਆਪਣੇ ਪਿੰਡ 'ਚ ਕੋਈ ਨਸ਼ਾ ਵੇਚਦਾ, ਆਪਾਂ ਉਹਨੂੰ ਰੋਕ ਸਕਦੇ ਹਾਂ।
ਜੀ। ਬਿਲਕੁਲ।
ਆਪਾਂ ਇਹ ਨਾ ਕਿ ਆਹ ਦੇਖ ਲਓ ਜੀ ਸਰਕਾਰਾਂ ਨਸ਼ੇ ਵਿਕਾਉਂਦੀਆਂ ਨੇ, ਉੱਥੇ ਆਪਾਂ ਖੜਿਆ ਸਾਹਮਣੇ, ਉਹਦੀ ਹਿੰਮਤ ਨਹੀਂ ਆਪਣੇ ਪਿੰਡ ਦੇ ਵਿੱਚ ਵੀ ਸਾਰੇ ਪਿੰਡ ਅੱਗੇ ਪੰਜ ਸੱਤ ਬੰਦੇ ਨਸ਼ਾ ਵੇਚੀ ਜਾਣ।
ਹੂੰ। ਹੂੰ। ਬਿਲਕੁਲ ਬਾਈ।
ਆਪਦੇ ਆਪਦੇ ਪਿੰਡਾਂ ਤੇ ਗੌਰ ਰੱਖ ਲਓ, ਆਪਾਂ ਆਪ ਹੀ ਨਸ਼ੇ ਨੂੰ ਦੂਰ ਕਰ ਸਕਦੇ ਹਾਂ ਜੇ ਆਪਾਂ ਆਪ ਗੌਰ ਰੱਖਾਂਗੇ। ਇਹ ਨਾ ਸੋਚੋ ਯਾਰ ਗੁਆਂਢ ਵਾਲਾ ਬੰਦਾ ਵੇਚੀ ਜਾਂਦਾ ਵੇਚੀ ਜਾਂਦਾ, ਆਪਾਂ ਨੇ ਕੀ ਲੈਣਾ, ਕਿਸੇ ਦਾ ਪੀਂਦਾ ਆਪਣਾ ਕਿਹੜਾ ਪੀਂਦਾ।
ਬਿਲਕੁਲ ਬਾਈ, ਬਿਲਕੁਲ।
ਜੇ ਕਦੇ ਕਿਸੇ ਦਾ ਪੀਂਦਾ ਤਾਂ ਆਉਣ ਵਾਲੇ ਆਪਣੇ ਜਵਾਕ ਜਿਹੜੇ ਛੋਟੇ ਨੇ ਲੱਗ ਉਹ ਵੀ ਜਾਣਗੇ।
ਬਿਲਕੁਲ ਬਾਈ। ਹੂੰ। ਬਿਲਕੁਲ ਬਾਈ, ਇਹ ਤਾਂ ਉਹੀ ਗੱਲ ਆ ਬਾਈ ਵੀ ਗੁਆਂਢੀਆਂ ਦੇ ਅੱਗ ਲੱਗੀ ਆ ਤਾਂ ਆਪਣੇ ਵੀ ਆ ਸਕਦੀ ਆ, ਹਨਾ?
ਹੂੰ ਬਸ ਲ- ਆ ਸਕਦੀ ਹੈ ਬਾਈ, ਇਹਨੂੰ ਰੋਕ ਲਓਗੇ ਤਾਂ ਵਧੀਆ ਰਹੋਗੇ। ਇਹ ਸਰਕਾਰਾਂ ਕਣੀ ਨਾ ਦੇਖੋ, ਪੁਲਿਸ ਕਣੀ ਨਾ ਦੇਖੋ, ਇਹ ਆਪਣੇ ਸਾਰੇ ਵੀ ਹੈ।
ਜੀ। ਜੀ। ਸੋ ਮਿੱਤਰੋ, ਇੱਕ ਸ਼ਾਰਟ ਦੇ ਵਿੱਚ ਮੈਂ ਬਾਈ ਦੇ ਛੋਟੇ ਛੋਟੇ ਕੰਮ ਜਿੰਨੇ ਕੁ ਮੇਰੇ ਧਿਆਨ 'ਚ ਨੇ, ਜਿਹੜੇ ਮੈਥੋਂ ਮਤਲਬ ਮੇਰੇ ਧਿਆਨ ਤੋਂ ਪਰਾਂ ਨੇ, ਉਹ ਤਾਂ ਨਹੀਂ ਮੈਂ ਗਿਣਾ ਸਕਦਾ। ਛੋਟੇ ਛੋਟੇ ਕੰਮ ਗਿਣਾਦਾ। ਆਪਣੇ ਪਿੰਡ ਨੂੰ ਬਾਈ ਨੇ ਐਂਬੂਲੈਂਸ ਦੀ ਸਹੂਲਤ ਦਿੱਤੀ ਹੈ ਤੇ ਆਪਣੇ ਸਕੂਲ ਦੇ ਵਿੱਚ ਕਾਫੀ ਟਾਈਮ ਤੋਂ ਬੱਚੇ ਗੰਦਾ ਪਾਣੀ ਪੀ ਰਹੇ ਸੀ, ਉੱਥੇ ਆਰਓ ਦੀ ਆਰਓ ਦੀ ਸਹੂਲਤ ਦਿੱਤੀ ਹੈ।
ਹਾਂਜੀ। ਹਾਂਜੀ ਹਾਂਜੀ।
ਆਪਣੇ ਪਿੰਡ ਦੇ ਵਿੱਚ ਬਜ਼ੁਰਗਾਂ ਨੂੰ ਪਾਣੀ ਦੀ ਸਹੂਲਤ ਦਿੱਤੀ ਹੈ। ਆਪਣੇ ਪਿੰਡ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਘਰਾਂ ਦੀ ਬਾਈ ਨੇ ਸੇਵਾ ਕਰਵਾ ਚੁੱਕਿਆ ਹੈ। ਮੈਡੀਕਲ ਸਹੂਲਤਾਂ ਆਪਣੇ ਪਿੰਡ ਦੇ ਵਿੱਚ ਪੰਜ ਸੱਤ ਘਰਾਂ ਦੀਆਂ ਬਾਈ ਦੇ ਜੇਬ ਦੇ ਵਿੱਚੋਂ ਚੱਲੀ ਜਾਂਦੀਆਂ ਨੇ। ਹੁਣ ਖੇਡਾਂ ਦੀ ਸਹੂਲਤ ਆ ਜਿਹੜੀ, ਉਹ ਆਪਣੇ ਪਿੰਡ ਦੇ ਵਿੱਚ ਬਾਈ ਨੇ ਅਨਾਉਂਸ ਕਰਤੀ, ਕੁੜੀਆਂ ਦੀਆਂ ਖੇਡਾਂ, ਮੁੰਡਿਆਂ ਦੀਆਂ ਖੇਡਾਂ। ਹੋਰ ਵੀ ਪਿੰਡ ਦੇ ਵਿੱਚ ਬਾਈ ਕਹਿੰਦਾ ਜਿੱਥੇ ਵੀ ਕੋਈ ਵੀ ਕੰਮ ਆ, ਉਹ ਬਾਈ ਤਤਪਰ ਖੜਾ ਹੈ। ਸੋ ਬਾਈ ਇਹੋ ਜਿਹੇ ਨੌਜਵਾਨ ਮੁੰਡਿਆਂ ਦੇ ਸਾਥ ਦੇਣ ਦੀ ਲੋੜ ਹੈ। ਸਾਰੀ ਮੇਰੀ ਪਬਲਿਕ ਨੂੰ ਬੇਨਤੀ ਹੈ ਵੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਇਹੋ ਜਿਹੇ ਨੌਜਵਾਨ ਚੁਣ ਲਓ ਬਾਈ, ਜਿਹੜੇ ਤੁਹਾਡੇ ਪਿੰਡ ਨੂੰ ਜ਼ਰੂਰ ਗਰੋ ਕਰਨਗੇ, ਤੁਹਾਡੇ ਪਿੰਡ ਨੂੰ ਉੱਪਰ ਲੈ ਕੇ ਜਾਣਗੇ। ਬਾਈ ਤੁਸੀਂ ਸੋਨੀ ਸਾਨੂੰ ਟਾਈਮ ਦਿੱਤਾ, ਬਹੁਤ ਜ਼ਿਆਦਾ ਮੁਸ਼ਕਲਾਂ ਦੇ ਵਿੱਚੋਂ ਟਾਈਮ ਕੱਢ ਕੇ ਟਾਈਮ ਦਿੱਤਾ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ ਹਾਂਜੀ ਬਾਈ, ਧੰਨਵਾਦ ਜੀ, ਧੰਨਵਾਦ ਬਾਈ, ਧੰਨਵਾਦ। ਓਕੇ ਓਕੇ, thank you by.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।